ਅਕਾਲ ਜੀ, ਸਵਾਗਤ ਹੈ ਸਾਡੇ YouTube channel Ranjeet Study Tag ਦੇ ਉੱਪਰ। ਹਾਂਜੀ, ਅੱਜ ਅਸੀਂ ਗੱਲ ਕਰਾਂਗੇ Punjabi University Patiala ਦੇ ਜੋ ਵੀ ਰਿਜ਼ਲਟ ਨੇ, ਉਹ ਕਦੋਂ ਡਿਕਲੇਅਰ ਹੁੰਦੇ ਨੇ, ਕਦੋਂ ਉਹਨਾਂ ਦਾ ਜਿਹੜਾ ਐਗਜ਼ਾਮ ਹੁੰਦਾ, ਕਦੋਂ ਉਹਨਾਂ ਦੇ ਸਪਲੀ ਫਾਰਮ ਜਿਹੜੇ ਉਹ ਭਰੇ ਜਾਂਦੇ ਨੇ। ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਦੇਵਾਂਗੇ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਕੰਟੈਕਟ ਨੰਬਰ ਵੀ ਦੇਵਾਂਗੇ, ਈਮੇਲ ਆਈਡੀ ਵੀ ਦੇਵਾਂਗੇ। ਅਗਰ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਆ, ਤੁਸੀਂ ਡਾਇਰੈਕਟ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਹਾਂਜੀ, ਸਭ ਤੋਂ ਪਹਿਲਾਂ ਦੇਖਾ ਜਿੱਦਾਂ ਆਪਾਂ ਯੂਨੀਵਰਸਿਟੀ ਦੀ ਸਾਈਟ 'ਤੇ ਚਲੇ ਗਏ, ਆਪਾਂ ਇੱਥੋਂ ਆਪਣੇ ਜਿਹੜੇ ਲੇਟੈਸਟ ਰਿਜ਼ਲਟ ਨੇ ਉਹ ਦੇਖ ਸਕਦੇ ਹਾਂ। PGDC ਦਾ ਆ ਚੁੱਕਿਆ ਗਾ, ਸੈਮ 1 ਦਾ। ਇਸ ਤਰੀਕੇ ਨਾਲ ਹੀ ਆਪਣਾ ਜਿਹੜਾ BSc MSc ਦਾ ਰਿਜ਼ਲਟ ਥਰਡ ਸੈਮ ਦਾ ਉਹ ਆ ਚੁੱਕਿਆ। ਕਾਫੀ ਜਿਹੜੇ ਰਿਜ਼ਲਟ ਨੇ ਲੇਟੈਸਟ ਉਹ ਆ ਚੁੱਕੇ ਨੇਗੇ। ਤਾਂ ਹੁੰਦਾ ਕੀ ਹੈ, ਦੇਖੋ, ਰਿਜ਼ਲਟ ਆਉਣ ਦਾ ਤਾਂ ਲਗਭਗ ਸਾਰਿਆਂ ਨੂੰ ਪਤਾ ਚੱਲ ਹੀ ਜਾਂਦਾ ਗਾ ਕਿਹੜਾ ਰਿਜ਼ਲਟ ਆ ਗਿਆ, ਕਿਹੜਾ ਨਹੀਂ। ਪ੍ਰੋਬਲਮ ਕਿੱਥੇ ਕ੍ਰੀਏਟ ਹੁੰਦੀ ਹੈ ਜਾ ਕੇ? ਜਦੋਂ ਸਾਡੀ ਸਪਲੀ ਆ ਜਾਂਦੀ ਹੈ ਡਰੱਗ ਅਬਿਊਜ਼ ਦੇ ਪੇਪਰ 'ਚ, EVS ਦੇ ਪੇਪਰ ਦੇ ਵਿੱਚ ਸਾਡੀ ਜਿਹੜੀ ਸਪਲੀ ਉਹ ਆ ਜਾਂਦੀ ਹੈ, ਤਾਂ not qualify ਲਿਖਿਆ ਆ ਜਾਂਦਾ। ਇਸ ਤੋਂ ਬਾਅਦ ਸਾਨੂੰ ਕੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਕਿ ਸਾਨੂੰ ਜਿਹੜੀ ਕਾਲਜ ਵੱਲੋਂ, ਯੂਨੀਵਰਸਿਟੀ ਵੱਲੋਂ ਡਿਗਰੀ ਜਿਹੜੀ ਸਾਡੀ ਉਹ ਰੋਕ ਲਈ ਜਾਂਦੀ ਆ। ਤਾਂ ਅਸੀਂ ਉਹ ਡਿਗਰੀ ਨੂੰ ਕਿਵੇਂ ਲੈ ਸਕਦੇ ਹਾਂ, ਕਿਵੇਂ ਅਸੀਂ ਪੇਪਰ ਦੇ ਸਕਦੇ ਹਾਂ? ਡਰੱਗ ਅਬਿਊਜ਼ ਦਾ ਜਿਹੜਾ ਪੇਪਰ ਹੁੰਦਾ, EVS ਦਾ ਪੇਪਰ, ਅਸੀਂ ਸਪੈਸ਼ਲ ਚਾਂਸ ਕਿਵੇਂ ਲੈ ਸਕਦੇ ਹਾਂ? ਅਗਰ ਸਾਡੇ ਸਾਰੇ ਚਾਂਸ ਜਿਹੜੇ ਲੰਘ ਚੁੱਕੇ ਨੇ ਤਾਂ ਅਸੀਂ ਉਹਨਾਂ ਨੂੰ ਕਿਵੇਂ ਲੈ ਸਕਦੇ ਹਾਂ? ਅਸੀਂ ਆਪਣਾ ਡੁਪਲੀਕੇਟ ਸਰਟੀਫਿਕੇਟ ਕਿੱਦਾਂ ਕਢਵਾ ਸਕਦੇ ਹਾਂ? ਉਹਦੀ ਫੀਸ ਕਿੰਨੀ ਹੁੰਦੀ ਹੈ? ਅਗਰ ਤੁਸੀਂ ਕੋਈ ਆਪਣੀ ਵੈਰੀਫਿਕੇਸ਼ਨ ਕਰਾਉਣਾ ਚਾਹੁੰਦੇ ਹੋ ਸਰਕਾਰੀ ਡਿਪਾਰਟਮੈਂਟ ਲਈ, ਤੁਸੀਂ ਜੋਬ ਵਗੈਰਾ ਲੈ ਲੈ ਚੁੱਕੇ ਹੋ ਕਿਸੇ ਸਰਕਾਰੀ ਡਿਪਾਰਟਮੈਂਟ ਦੇ ਵਿੱਚ, ਤਾਂ ਵੈਰੀਫਿਕੇਸ਼ਨ ਹੁੰਦੀ ਆ। ਜਾਂ ਤੁਸੀਂ ਫੋਰਨ ਕੰਟਰੀ ਜਾਣਾ ਚਾਹੁੰਦੇ ਹੋ ਤਾਂ ਵੀ ਤੁਹਾਡੀ ਜਿਹੜੀ ਵੈਰੀਫਿਕੇਸ਼ਨ ਦੀ ਦਿੱਕਤ ਆਉਂਦੀ ਹੈ, ਕਿਉਂਕਿ ਤੁਹਾਡੀ ਡਿਗਰੀ ਹੈ ਜਿਹੜੀ ਉਹ ਨਹੀਂ ਦਿੱਤੀ ਗਈ ਹੁੰਦੀ ਯੂਨੀਵਰਸਿਟੀ ਵੱਲੋਂ, ਤੁਸੀਂ ਆਪਣੀ ਫਾਈਲ ਵਗੈਰਾ ਲਾ ਚੁੱਕੇ ਹੁੰਦੇ ਹੋ, ਤਾਂ ਤੁਸੀਂ ਸਾਡੇ ਨਾਲ ਡਾਇਰੈਕਟ ਕੰਟੈਕਟ ਕਰ ਸਕਦੇ ਹੋ। ਅਸੀਂ ਨੰਬਰ ਮੈਂਸ਼ਨ ਨੀਚੇ ਕਰ ਰਹੇ ਹਾਂ ਤੁਹਾਨੂੰ ਅਤੇ ਇੰਟਰਨੈਟ ਕੈਫੇ ਦਾ ਨਾਮ ਮੈਂਸ਼ਨ ਕਰ ਰਹੇ ਹਾਂ। ਤੁਸੀਂ ਖੁਦ ਵਿਜਿਟ ਕਰਕੇ ਵੀ ਕਰ ਸਕਦੇ ਹੋ ਅਤੇ ਤੁਸੀਂ ਆਪਣੇ ਡਾਕੂਮੈਂਟ ਭੇਜ ਕੇ ਵੀ ਸਾਡੇ ਨਾਲ ਅਪਰੋਚ ਕਰ ਸਕਦੇ ਹੋ। ਤੁਹਾਡੀ ਹਰ ਇੱਕ ਪ੍ਰੋਬਲਮ ਦਾ ਜਿਹੜਾ ਹੱਲ ਆ, ਸੋਲਿਊਸ਼ਨ ਆ, ਉਹ ਤੁਹਾਨੂੰ ਕਰਕੇ ਦਿੱਤਾ ਜਾਊਗਾ। ਹਾਂਜੀ, ਅਗਰ ਕੋਈ ਬੱਚਾ ਕਿਸੇ ਕਾਰਨ ਕਰਕੇ ਯੂਨੀਵਰਸਿਟੀ ਨਹੀਂ ਜਾ ਸਕਦਾ, ਫਾਰਮ ਨਹੀਂ ਫਿਲ ਅਪ ਕਰ ਸਕਦਾ, ਫੀਸ ਨਹੀਂ ਪੇ ਕਰ ਸਕਦਾ, ਤਾਂ ਅਸੀਂ ਉਹਦੀ ਜਿਹੜੀ ਇਹਦੇ ਵਿੱਚ ਪੂਰੀ ਮਦਦ ਕਰਾਂਗੇ। ਅਸੀਂ ਖੁਦ ਯੂਨੀਵਰਸਿਟੀ ਜਾ ਕੇ ਉਹਦੇ ਜਿਹੜੇ ਫਾਰਮ ਵਗੈਰਾ ਭਰ ਕੇ ਅਸੀਂ ਆਵਾਂਗੇ। ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡਾ ਕੰਟੈਕਟ ਨੰਬਰ ਨੀਚੇ ਅਸੀਂ ਤੁਹਾਨੂੰ ਮੈਂਸ਼ਨ ਕਰ ਰਹੇ ਹਾਂ, ਤਾਂ ਤੁਸੀਂ ਇਸ ਕੰਟੈਕਟ 'ਤੇ ਕਾਲ ਵੀ ਕਰ ਸਕਦੇ ਹੋ ਅਤੇ ਸਾਨੂੰ ਡਾਇਰੈਕਟ ਮੈਸੇਜ ਵੀ ਕਰ ਸਕਦੇ ਹੋ। ਤੁਸੀਂ YouTube ਦੇ ਨੀਚੇ ਜਿਹੜਾ ਕਮੈਂਟ ਸੈਕਸ਼ਨ ਹੁੰਦਾ, ਉੱਥੇ ਤੁਹਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਆਉਣ ਵਾਲੀ ਵੀਡੀਓ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਸਾਡੇ ਕੋਲ ਇੱਦਾਂ ਦਾ ਜਿਹੜਾ ਕੰਟੈਂਟ ਆ ਉਹ ਕ੍ਰੀਏਟ ਹੁੰਦਾ ਰਹਿੰਦਾ। ਅਸੀਂ ਤੁਹਾਨੂੰ ਦੱਸਦੇ ਰਹਿੰਦੇ ਹਾਂ ਸਮੇਂ ਟੂ ਸਮੇਂ ਵੀ ਕੀ ਚੇਂਜਸ ਆਏ ਨੇ ਯੂਨੀਵਰਸਿਟੀ 'ਤੇ ਜਾਂ ਕੋਈ ਪੇਪਰ ਕਦੋਂ ਆ। ਤਾਂ ਇੱਦਾਂ ਦੀ ਵੀਡੀਓ ਸਾਡੇ ਚੈਨਲ 'ਤੇ ਹਮੇਸ਼ਾ ਅਸੀਂ ਪਾਉਂਦੇ ਰਹਿੰਦੇ ਹਾਂ। ਧੰਨਵਾਦ ਜੀ, ਮਿਹਰਬਾਨੀ।